ਦੋਸਤੋ, ਜਿਵੇਂ ਕਿ ਹਾੜ੍ਹ ਮਹੀਨਾ ਚੜ੍ਹਿਆ ਤੇ ਝੋਨੇ ਦੀ ਲਵਾਈ ਵੀ ਜਿਹੜੀ ਕਾਫੀ ਵੱਡੇ ਪੱਧਰ ਤੇ ਚੱਲ ਰਹੀ ਤੇ ਇਸ ਦੇ ਦੌਰਾਨ ਹੀ ਮੀਂਹ ਪੈਣੇ ਵੀ ਸ਼ੁਰੂ ਹੋ ਗਏ, ਖਾਸ ਕਰਕੇ 17 ਜੂਨ ਤੋਂ। ਆਹ ਤਸਵੀਰਾਂ 18 ਜੂਨ ਦੀਆਂ ਨੇ, ਸਵੇਰ ਵੇਲੇ ਦੀਆਂ, ਨਾਭਾ ਏਰੀਏ ਦੀਆਂ। ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ ਨਾਭਾ ਏਰੀਆ, ਬਹੁਤ ਹੀ ਭਾਰੀ ਬਾਰਿਸ਼ ਹੈ। ਆਹ ਵਾਲੇ ਜਿਹੜੇ ਖੇਤ ਨੇ, ਆਹ ਵਾਲੇ, ਇਹ ਬਿਲਕੁਲ ਸੁੱਕੇ ਪਏ ਸਨ, ਇਹ ਵਾਹਣ ਨੇ। ਇੱਧਰ ਵੀ ਸਾਰੇ ਜਲਥਲ ਕਰ ਦਿੱਤਾ। ਉਧਰੋਂ ਲਾਈਟ ਵੀ ਮੀਂਹ ਪੈਣ ਦੀ ਵਜ੍ਹਾ ਤੋਂ ਲਾਈਟ ਵੀ ਲਗਾਤਾਰ ਚੱਲੀ ਜਾ ਰਹੀ ਹੈ। ਖਾਸ ਕਰਕੇ ਪਿਛਲੇ 24 ਘੰਟਿਆਂ ਤੋਂ ਲਾਈਟ ਜਿਹੜੀ ਹੈ ਨਾਨ ਸਟਾਪ ਕੰਮ ਹੀ ਹੈ। ਆਹ ਵੇਖ ਸਕਦੇ ਹੋ ਤੁਸੀਂ ਬਾਰਿਸ਼। ਆਹ ਖੇਤ ਦੇ ਵਿੱਚ ਝੋਨਾ ਲਾਉਣ ਲੱਗੇ ਸਨ ਮਜ਼ਦੂਰ ਤੇ ਇਹਦੇ 'ਚ ਅਸੀਂ ਹਲਕਾ ਹਲਕਾ ਜਿਹਾ ਪਾਣੀ ਰੱਖਿਆ ਸੀ, ਗਾਰਾ ਜਿਹਾ ਸੀ। ਤੇ ਵੇਖੋ, ਲਗਭਗ 5 ਕੁ ਮਿੰਟ ਦੇ ਵਿੱਚ ਆਹ ਕੁਝ ਬਣਾ ਦਿੱਤਾ। ਬਿਲਕੁਲ ਸੁੱਕੇ ਥਾਂ ਦੇ ਉੱਪਰ ਵੀ ਪਾਣੀ ਖੜ੍ਹ ਗਿਆ। ਪਰ ਦੋਸਤੋ, ਇੱਕ ਗੱਲ ਹੈਗੀ ਹੈ ਕਿ ਝੋਨਾ ਲਾਉਂਦੇ ਸਮੇਂ ਜਿਵੇਂ ਬਾਰਿਸ਼ ਹੋ ਜਾਂਦੀ ਹੈ, ਆਪਾਂ ਕਾਹਲ ਕਰ ਜਾਂਦੇ ਹਾਂ, ਕਈ ਵਾਰੀ ਗਾਹਣ ਜ਼ਿਆਦਾ ਕਰ ਲਈਦਾ, ਫਿਰ ਬਾਅਦ 'ਚ ਕਈ ਵਾਰੀ ਜੇ ਕੁਛ ਦਿਨ ਖੜ੍ਹ ਜੇ, ਰੁਕ ਜੇ ਵਰਖਾ, ਮੀਂਹ ਨਾ ਪਵੇ, ਗਰਮੀ ਪੈ ਜਾਵੇ, ਫਿਰ ਕਈ ਵਾਰੀ ਪਾਣੀ ਦੀ ਸਮੱਸਿਆ ਆ ਜਾਂਦੀ ਹੈ ਝੋਨੇ ਨੂੰ। ਸੋ ਸਹਿਜੇ ਸਹਿਜੇ ਆਪਣੇ ਹਿਸਾਬ ਨਾਲ ਜਿੰਨਾ ਕੁ ਪਾਣੀ ਉਪਲਬਧ ਹੁੰਦਾ, ਉਹਦੇ ਹਿਸਾਬ ਨਾਲ ਹੀ ਝੋਨਾ ਲਾਉਣਾ ਚਾਹੀਦਾ। ਬਾਕੀ ਸਾਡੇ ਤਾਂ ਹੁਣ ਤੁਸੀਂ ਆਹ ਵੇਖ ਸਕਦੇ ਹੋ, ਦੋਨੇ ਮੋਟਰਾਂ ਹੀ ਖੜ੍ਹੀਆਂ ਨੇ, ਦੋਨੇ ਮੋਟਰਾਂ ਹੀ ਬੰਦ ਕਰਤੀਆਂ ਨੇ, ਉੱਧਰਲੀ ਵੀ ਬੰਦ ਹੈ। ਕਿੰਨੇ ਮਿੰਟ ਹੋ ਗਏ? 3 ਮਿੰਟ।